ਗੁਰੂ ਘਰ ਨੂੰ ਆਉਣਾ ਹੈ, ਇਦੋਂ ਮਾੜੀ ਘਟਨਾ, ਇਦੋਂ ਮਾੜੀ ਬੇਅਦਬੀ ਹੋਰ ਕੀ ਹੋ ਸਕਦੀ ਹੈ? ਤੇ ਜੇ ਸਾਡੇ ਸੇਵਾਦਾਰ ਬਾਬਾ ਦਿਲਬਾਗ ਸਿੰਘ ਨੇ ਉਹਨੂੰ ਇਹ ਗੱਲ ਜਾ ਕੇ ਆਖੀ ਏ ਭਈ ਸੱਜਣਾ, ਇਹ ਗੁਰੂ ਦੇ ਰਾਹ ਚੋਂ ਪਾਸੇ ਹੋ ਕੇ ਸ਼ਰਾਬ ਪੀ, ਇੱਥੇ ਸ਼ਰਾਬ ਪੀਣੀ ਨਹੀਂ। ਇਸ ਤਰ੍ਹਾਂ ਦੀਆਂ ਇਹ ਮੱਸੇ ਰੰਗੜ ਦੀਆਂ ਜਿਹੜੀਆਂ ਔਲਾਦਾਂ ਨੇ, ਇਹਨਾਂ ਨੂੰ ਸੁਧਾਰਨ ਵਾਸਤੇ ਉਹਨੇ ਇਸ ਗੱਲ ਦੀ ਖਾਰ ਖਾ ਕੇ ਔਰ ਬਾਬਾ ਜੀ ਉੱਤੇ ਹਮਲਾ ਕੀਤਾ ਹੈ। ਇਸ ਹਮਲੇ ਤੋਂ ਪਹਿਲਾਂ ਜੋ ਪਿੰਡ ਵਿੱਚ ਤੁਹਾਡੇ ਵਿੱਚ ਇੱਥੇ ਹਰਕਤਾਂ ਹੋਈਆਂ ਨੇ, ਉਹਦੇ ਤੋਂ ਤੁਸੀਂ ਬਹੁਤ ਭਲੀ ਭਾਂਤ ਜਾਣੂ ਹੋ। ਔਰ ਜਾਣੂ ਹੋਣ ਕਰਕੇ ਵੀ ਉਹਦਾ ਐਕਸ਼ਨ ਨਾ ਲਿਆ ਕਰਕੇ, ਉਹਦਾ ਦਿਲਵਧੀ ਹੋਣ ਕਰਕੇ ਇਹ ਸਾਰਾ ਕੰਮ ਉਹਨੇ ਜਿਹੜਾ ਹੈ, ਇਹ ਦੁਬਾਰੇ ਸ਼ੁਰੂਆਤ ਕੀਤੀ ਹੈ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਔਰ ਉਹਨਾਂ ਵੀਰਾਂ ਦਾ ਮੈਂ ਖਾਸ ਧੰਨਵਾਦ ਕਰਦਾ ਜਿਨ੍ਹਾਂ ਨੇ ਉਹ ਮੌਕਾ ਔਰ ਮੌਕੇ ਤੇ ਬਾਬਾ ਜੀ ਦੇ ਨਾਲ ਜਾ ਕੇ ਉਹਨਾਂ ਨੂੰ ਮਲ੍ਹਮ ਪੱਟੀ ਕਰਵਾ ਕੇ ਔਰ ਰਸਤੇ ਵਿੱਚ ਉਹ ਮੁਲਜ਼ਮ ਜਿਹੜਾ ਉਹ ਕਾਬੂ ਆਇਆ ਔਰ ਉਹਨੂੰ ਜਿਹੜਾ ਉੱਥੇ ਚਾਟਾ ਛਕਾਇਆ ਗਿਆ ਔਰ ਮੌਕੇ ਤੇ ਉਹਨੂੰ ਪਕੜਿਆ ਗਿਆ ਔਰ ਪਕੜ ਕੇ ਉਹ ਪੁਲਿਸ ਦੇ ਹਵਾਲੇ ਉਸ ਟਾਈਮੇ ਹੀ ਕੀਤਾ ਗਿਆ। ਅਗਰ ਉਹ ਬੰਦਾ ਫਰਾਰ ਹੋਣ ਵਾਸਤੇ, ਬੱਸ ਤੇ ਚੜ੍ਹਨ ਵਾਸਤੇ ਅੱਡੇ ਤੇ ਬੈਠਾ ਹੋਇਆ ਸੀ, ਉਹ ਫਰਾਰ ਹੋ ਜਾਂਦਾ ਤਾਂ ਅੱਜ ਸਾਡੀ ਮੀਟਿੰਗ ਦਾ ਕੁਝ ਹੋਰ ਰੂਪ ਹੋਣਾ ਸੀ, ਅੱਜ ਸਾਡੇ ਕੁਝ ਵਿਚਾਰ ਹੋਰ ਹੋਣੇ ਸਨ, ਕਿਉਂਕਿ ਜਿਹੜੇ ਬਿਆਨ ਉਹ ਦੇ ਰਿਹਾ ਬੰਦਾ, ਉਹ ਬਿਆਨ ਜਿਹੜੇ ਨੇ ਉਹ ਤੁਹਾਨੂੰ ਮੰਨ ਲੈਣੇ ਚਾਹੀਦੇ ਨੇ ਵੀ ਉਹ ਇਹ ਕਾਰਨ ਕਰੇਗਾ। ਤਾਂ ਉਸ ਨੂੰ ਰੋਕਣ ਵਾਸਤੇ ਪਿੰਡ ਦੀ ਸੰਗਤ, ਸਰਪੰਚ ਸਾਹਿਬ ਨੇ, ਮੌਜੂਦਾ ਸਰਪੰਚ ਸਾਹਿਬ ਕਿਸੇ ਕਾਰਨ ਕਰਕੇ ਅੱਜ ਨਹੀਂ ਉਹ ਇੱਥੇ ਆ ਸਕੇ, ਕੋਮਲ ਸਿੰਘ ਹੋਣੀ ਨੇ, ਸਾਡੇ ਮੈਂਬਰ ਸਾਹਿਬ ਠਾਕਰ ਸਿੰਘ ਜੀ, ਸਾਡੇ ਮੁਖੀਆ ਸੱਜਣ, ਪਿੰਡ ਦੇ ਸਾਰੇ ਨੁਮਾਇੰਦੇ ਬੈਠੇ ਨੇ। ਮੈਂ ਸਾਰੇ ਪਿੰਡ ਵਾਲਿਆਂ ਦਾ ਜਿੱਥੇ ਆਪਣੀ ਜਥੇਬੰਦੀ ਵੱਲੋਂ, ਉੱਥੇ ਮੈਂ ਨਿੱਗਰ ਇਰਾਦੇ ਨਾਲ ਇਹ ਤੁਹਾਨੂੰ ਗੱਲ ਕਹਿਣੀ ਚਾਹੁੰਦਾ ਕਿ ਇਹ ਐਕਸ਼ਨ ਜਿਹੜਾ ਤੁਸਾਂ ਪਿੰਡ ਵਾਲਿਆਂ ਨੇ ਲਿਆ ਹੈ, ਅਸੀਂ ਸਾਰੀ ਸੰਗਤ ਤੁਹਾਡੇ ਨਾਲ ਆ। ਜਿੱਥੇ ਵੀ ਸਾਨੂੰ ਖਲੋਣਾ ਪਿਆ, ਜੋ ਵੀ ਸਾਨੂੰ ਐਕਸ਼ਨ, ਤੁਹਾਡੇ ਨਾਲ ਬਰਾਬਰ ਮੋਢੇ ਨਾਲ ਮੋਢਾ ਲਾ ਕੇ ਅਸੀਂ ਅੱਗੇ ਹੋ ਕੇ ਇਹ ਲੜਾਈ ਇਸ ਤਰ੍ਹਾਂ ਦੀ ਮਰਿਆਦਾ ਵਾਲੀ ਲੜਾਂਗੇ। ਤੋ ਮੈਂ ਸਾਰਿਆਂ ਨੂੰ ਹੀ ਬੇਨਤੀ ਕਰਦਾ, ਤੁਸੀਂ ਸਾਰੇ ਹੀ ਇਸ ਗੱਲ ਦੇ ਉੱਤੇ ਮਜ਼ਬੂਤ ਹੋ। ਮੈਂ ਨਗਰ ਦਾ ਧੰਨਵਾਦ ਔਰ ਆਪਣੀ ਸਾਰੀ ਜਥੇਬੰਦੀ, ਦੂਰ ਦੁਰਾਡ ਤੋਂ ਸਾਡੇ ਪ੍ਰਧਾਨ ਜੀ ਹੰਸ ਜੀ ਔਰ ਸਾਡੇ ਝੰਡੇ ਕਲਾਂ ਤੋਂ, ਪੰਗੂਰ ਤੋਂ, ਸਾਰਾ ਸਾਡਾ ਐਲਨਾਬਾਦ ਤੋਂ ਇਲਾਕੇ ਦੇ ਢਾਡੀ, ਰਾਗੀ, ਕਵੀਸ਼ਰ, ਜਿੰਨੇ ਵੀ ਇੱਥੇ ਸਾਰੇ ਸੱਜਣ ਇਸ ਮੀਟਿੰਗ ਦੇ ਵਿੱਚ ਪਹੁੰਚੇ ਹੋ, ਜੀ ਆਇਆਂ, ਧੰਨਵਾਦ ਕਰਦਾ। ਕੁਝ ਮਿੰਟਾਂ ਦੇ ਅੰਦਰ ਅੰਦਰ ਹੀ ਸਾਡੇ ਸਤਿਕਾਰਯੋਗ ਬਾਬਾ ਬੇਅੰਤ ਸਿੰਘ ਹੋਣੀ, ਉਹਨਾਂ ਨੂੰ ਕੋਈ ਤੁਰਨ ਲੱਗਿਆ ਰੁਝੇਵਾਂ ਹੋ ਗਿਆ ਸੀ, ਜਿਸ ਕਰਕੇ ਉਹ ਥੋੜ੍ਹਾ ਲੇਟ ਹੋ ਗਏ ਨੇ। ਉਹ ਵੀ 5-7 ਮਿੰਟਾਂ ਦੇ ਵਿੱਚ ਇੱਥੇ ਪਹੁੰਚਣ ਵਾਲੇ ਨੇ। ਤੋ ਇਸ ਕਰਕੇ ਮੇਰੀ ਇਹੀ ਬੇਨਤੀ ਹੈ ਕਿ ਨਿੱਗਰ ਇਰਾਦੇ ਨਾਲ ਜਿਹੜਾ ਥਾਣੇ FIR ਕੱਟੀਆਂ ਗਈਆਂ ਜਾਂ ਜੇਲ੍ਹ ਆ ਜਾਂ ਕਾਨੂੰਨ ਦਾ ਪ੍ਰੋਸੀਜਰ ਆ, ਉਹਨੂੰ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ, ਉਹ ਇਸ ਤਰ੍ਹਾਂ ਦਾ ਹੀ ਹੁੰਦਾ ਹੈ। ਪਰ ਜਿਹੜੀ ਤੁਹਾਡੀ ਜਮਾਤ ਆ, ਤੁਹਾਡੇ ਪਿੰਡ ਦਾ ਏਕਾ ਆ, ਉਹਦੇ ਤੋਂ ਸਾਰੀਆਂ ਹੀ ਪਾਵਰਾਂ ਥੱਲੇ ਆ। ਇਸ ਗੱਲ ਨੂੰ ਸੰਗਤਾਂ ਨਜ਼ਰ ਮੁੱਦੇ ਰੱਖ ਕੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਫਰਾਡੀ ਬੰਦਾ ਜਿਹਨੇ ਬੇਅਦਬੀ ਕੀਤੀ ਏ, ਬਾਬਾ ਦਿਲਬਾਗ ਸਿੰਘ ਉਹਨਾਂ ਉੱਤੇ ਹਮਲਾ ਕੀਤਾ, ਉਹਨਾਂ ਤੇ ਹਮਲਾ ਨਹੀਂ ਹੋਇਆ, ਇਹ ਕੇਵਲ ਸਾਡੇ ਪੰਥ ਉੱਤੇ ਹਮਲਾ ਹੋਇਆ, ਸਾਡੇ ਗੁਰੂ ਸੇਵਾਦਾਰਾਂ ਉੱਤੇ ਹਮਲਾ ਹੋਇਆ। ਇਸ ਨੂੰ ਰੋਕਣ ਵਾਸਤੇ ਅਸੀਂ ਤਤਪਰ ਤੁਹਾਡੇ ਨਾਲ ਹਰ ਵਕਤ ਰਾਤ ਦਿਨ ਤਿਆਰ ਬਰ ਤਿਆਰ ਆ। ਜੋ ਵੀ ਐਕਸ਼ਨ ਸਰਪੰਚ ਸਾਹਿਬ ਲੈਣਗੇ, ਅਸੀਂ ਤੁਹਾਡੇ ਨਾਲ ਹਰ ਵੇਲੇ ਤਿਆਰ ਆ। ਕਿਸੇ ਸੱਜਣ ਨਾਲ ਵੀ ਕੋਈ ਵਧੀਕੀ ਹੁੰਦੀ, ਅਸੀਂ ਉਸ ਨੂੰ ਰੋਕਣ ਵਾਸਤੇ ਤਿਆਰ ਆ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।